ਪੰਜਾਬ ਆਰਚਰੀ ਐਸੋਸੀਏਸ਼ਨ ਵੱਲੋਂ ਅੱਜ ਪਟਿਆਲਾ ਵਿਖੇ ਐਨਟੀਪੀਸੀ ਓਪਨ ਆਰਚਰੀ ਟੂਰਨਾਮੈਂਟ ਦੀ ਸ਼ੁਰੂਆਤ ਹੋਈ। ਇਸ ਟੂਰਨਾਮੈਂਟ ਵਿੱਚ ਬੁੱਢਾ ਦਲ ਪਬਲਿਕ ਸਕੂਲ ਗਰੁੱਪ ਦੇ ਡਾਇਰੈਕਟਰ ਐਡਵੋਕੇਟ ਕਰਨ ਰਾਜਵੀਰ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਦਕਿ ਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ ਪੱਤਰਕਾਰ ਅਤੇ NEWSLINE EXPRESS ਅਖਬਾਰ ਦੇ ਮੁੱਖ ਸੰਪਾਦਕ ਸ਼੍ਰੀ ਅਸ਼ੋਕ ਵਰਮਾ ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ। ਪੰਜਾਬ ਆਰਚਰੀ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਰਵਿੰਦਰ ਕੁਮਾਰ ਬਾਲੀ ਨੇ ਆਏ ਹੋਏ ਮਹਿਮਾਨਾਂ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ। ਮੁੱਖ ਮਹਿਮਾਨ ਐਡਵੋਕੇਟ ਕਰਨ ਰਾਜਵੀਰ ਸਿੰਘ ਨੇ ਟੂਰਨਾਮੈਂਟ ਦੀ ਸ਼ੁਰੂਆਤ ਕਰਵਾਈ ਅਤੇ ਖਿਡਾਰੀਆਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Good afternoon, everyone. I extend my best wishes to all the participants of NTPC City Archery Tournament. We look forward to such events in the future. All the best.
Rest ਮਿਲ ਜਾਏਗੀ ਤੈਨੂੰ ਬੋਡੀ ਨੂੰ, ਪਹਿਲੇ ਨਹੀਂ ਨਿਕਲ ਰਹੀ।
ਮੇਰਾ ਨਾਮ ਰਵਿੰਦਰ ਕੁਮਾਰ ਬਾਲੀ ਹੈ, ਮੈਂ ਪ੍ਰੈਜ਼ੀਡੈਂਟ ਪੰਜਾਬ ਆਰਚਰੀ ਐਸੋਸੀਏਸ਼ਨ। ਅੱਜ ਇੱਥੇ ਬੁੱਢਾ ਦਲ ਪਬਲਿਕ ਸਕੂਲ ਗਰਾਊਂਡਸ ਦੇ ਵਿੱਚ ਆਰਚਰੀ ਦਾ ਟੂਰਨਾਮੈਂਟ ਹੋ ਰਿਹਾ ਹੈ, NTPC City Open Archery Tournament 2024। ਇਹ ਖੇਲੋ ਇੰਡੀਆ ਦੇ ਸਕੀਮ ਦੇ ਤਹਿਤ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਪ੍ਰਕਰਮ ਦੇ ਨਾਲ ਇਹ ਇੱਥੇ ਕਰਵਾਇਆ ਜਾ ਰਿਹਾ ਹੈ। ਇਹਦੇ ਵਿੱਚ ਸਾਰੀ ਕੈਟੇਗਰੀ ਦੇ senior, junior, sub junior, Indian round, recurve, compound, ਸਾਰੇ ਬੱਚਿਆਂ ਦੇ ਲਈ ਓਪਨ ਪੰਜਾਬ ਰੈਜ਼ੀਡੈਂਟਸ ਦੇ ਲਈ ਇਹ ਟੂਰਨਾਮੈਂਟ ਸੀ। ਇਸ ਅੱਜ ਦੇ ਟੂਰਨਾਮੈਂਟ ਦੇ ਜਿਹੜੇ ਚੀਫ ਗੈਸਟ ਸੀਗੇ ਐਡਵੋਕੇਟ ਸਰਦਾਰ ਕਰਨ ਰਾਜਵੀਰ ਸਿੰਘ, ਐਡਵਾਈਜ਼ਰ ਬੁੱਢਾ ਦਲ ਪਬਲਿਕ ਸਕੂਲ ਸਪੋਰਟਸ ਕੰਪਲੈਕਸ ਦੇ ਨੇ, ਇੰਚਾਰਜ ਨੇ, ਤੇ ਟੂਰਨਾਮੈਂਟ ਸਟਾਰਟ ਕਰਾ ਚੁੱਕੇ ਹੈ। ਔਰ ਇਹਦੇ ਵਿੱਚ ਕਰੀਬ ਕਰੀਬ ਸਾਡੇ ਕੋਲੇ ਅੱਜ ਦੀ ਡੇਟ 'ਚ ਕੋ ਸਿਟੀ ਟੂਰਨਾਮੈਂਟ ਹੈ, 66 ਦੇ ਕਰੀਬ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ।
ਜਿਹੜੇ ਬੜੇ ਉਤਸ਼ਾਹ ਦੇ ਨਾਲ, ਜਿਹੜੇ ਮਿੰਨੀ ਔਰ ਸਬ ਜੂਨੀਅਰ ਵਾਲੇ ਬੱਚੇ ਨੇ, ਬਹੁਤ ਹੀ ਉਤਸ਼ਾਹ ਦੇ ਨਾਲ ਅੱਜ ਆਏ ਹੋਏ ਨੇ। ਉਹਨਾਂ ਨੂੰ ਇੰਝ ਲੱਗ ਰਿਹਾ ਕਿ ਅੱਜ ਅਸੀਂ ਆਪਣਾ ਮੇਲਾ ਵੀ ਇੰਜੋਏ ਕਰ ਰਹੇ ਹਾਂ ਤੇ ਗੇਮ ਦਾ ਐਕਸਪੋਜ਼ਰ ਵੀ ਉਹਨਾਂ ਦੇ ਲਈ ਹੋਏਗਾ। ਔਰ ਅਸੀਂ ਜਿਹੜਾ ਪੰਜਾਬ ਆਰਚਰੀ ਐਸੋਸੀਏਸ਼ਨ ਹੈ, ਆਰਚਰੀ ਐਸੋਸੀਏਸ਼ਨ ਆਫ ਇੰਡੀਆ ਦੇ ਬਹੁਤ ਹੀ ਧੰਨਵਾਦੀ ਹਾਂ। ਉਹਨਾਂ ਨੇ ਸਾਨੂੰ ਇੱਕ ਬਹੁਤ ਸ਼ਾਰਟ ਨੋਟਿਸ ਦੇ ਵਿੱਚ ਇਹ ਕਰਵਾਉਣ ਦੇ ਲਈ ਕਿਹਾ ਔਰ ਅਸੀਂ ਇਸ ਗਰਾਊਂਡ ਦੇ ਵਿੱਚ ਜਿਹੜਾ ਬਹੁਤ ਹੀ ਖੁਸ਼ਨੁਮਾ ਮਾਹੌਲ ਹੈ, ਅੱਜ ਅੱਛੀ ਧੁੱਪ ਵੀ ਨਿਕਲੀ ਹੈ, ਬੱਚਿਆਂ ਨੂੰ ਐਕਸਪੋਜ਼ਰ ਵੀ ਅੱਛਾ ਮਿਲ ਰਿਹਾ ਹੈ, ਇਹ ਟੂਰਨਾਮੈਂਟ ਅੱਜ ਕਰਵਾ ਰਹੇ ਹਾਂ। ਇਸ ਦੀ ਕਲੋਜ਼ਿੰਗ ਸਰ ਕੱਲ੍ਹ ਹੈ ਸ਼ਾਮ ਨੂੰ, ਕੱਲ੍ਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਔਰ ਇਹਨਾਂ ਦੇ ਸਰਟੀਫਿਕੇਟਸ ਕੱਲ੍ਹ ਦਿੱਤੇ ਜਾਣਗੇ ਜੀ। ਇੰਡੀਆ ਦੇ 10 ਸ਼ਹਿਰਾਂ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਔਰ ਇਹ ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੀ ਹੋਇਆ ਹੈ। ਇਹਨਾਂ ਰਾਜਸਥਾਨ 'ਚ ਹੋਏਗਾ, ਹਰਿਆਣੇ 'ਚ ਹੋਏਗਾ, ਉੜੀਸਾ 'ਚ ਹੋਏਗਾ, ਇਸ ਤਰ੍ਹਾਂ ਸਾਰੇ ਅਲੱਗ-ਅਲੱਗ ਮੁਲਕ ਸ਼ਹਿਰਾਂ ਦੇ ਵਿੱਚ ਉਹਨਾਂ ਨੇ 10 ਜਗ੍ਹਾ ਦੇ ਉੱਤੇ ਕਰਾਉਣ ਨੂੰ ਇਹ।
ਤੇ ਕਿੰਨੇ ਪਾਰਟਿਸਪੈਂਟ ਇਹੀ ਹੈ ਜਾਂ ਅਲੱਗ-ਅਲੱਗ ਹੋਣਗੇ?
ਨਹੀਂ, ਪਾਰਟੀਸਪੇਟ ਇਹ ਸਟੇਟ ਵਾਈਜ਼ ਹੋਣਗੇ ਸਾਰੇ। ਇੱਥੇ ਦੇ ਪੰਜਾਬ ਵਾਲੇ ਪੰਜਾਬ 'ਚ, ਹਰਿਆਣੇ ਵਾਲੇ ਹਰਿਆਣੇ 'ਚ, ਰਾਜਸਥਾਨ ਦੇ ਰਾਜਸਥਾਨ 'ਚ, ਉੜੀਸਾ ਦੇ ਉੜੀਸਾ ਦੇ ਵਿੱਚ, ਜਿੱਥੇ ਜਿੱਥੇ ਵੀ ਹੋ ਰਿਹਾ।
ਤੇ ਫਾਈਨਲ ਪ੍ਰੋਸੈਸ ਕੀ ਹੈ ਫਾਈਨਲ?
ਇਹ ਸਰ ਇਹ ਪ੍ਰਮੋਸ਼ਨਲ ਟੂਰਨਾਮੈਂਟ ਹੈ, ਜਨਰਲ ਅਵੇਅਰਨੈਸ ਟੂਰਨਾਮੈਂਟ ਹੈ ਔਰ ਐਕਸਪੋਜ਼ਰ ਟੂਰਨਾਮੈਂਟ ਹੈ, ਤਾਂ ਕਿ ਲੋਕ ਬੱਚਿਆਂ ਨੂੰ ਜ਼ਿਆਦਾ ਐਕਸਪੋਜ਼ਰ ਵੀ ਮਿਲ ਜਾਵੇ, ਲੋਕਾਂ ਨੂੰ ਅਵੇਅਰਨੈਸ ਹੋਵੇ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਦੇ ਨਾਲ ਆਰਚਰੀ ਨਾਲ ਜੁੜ ਸਕਣ। ਸਰ, ਪੰਜਾਬ ਦੇ ਵਿੱਚ ਆਰਚਰੀ ਦਾ ਬਹੁਤ ਅੱਛਾ ਭਵਿੱਖ ਹੈ, ਕੁੜੀਆਂ ਦੇ ਲਈ ਬਹੁਤ ਹੀ ਖਾਸ ਕਰਕੇ, ਕਿਉਂਕਿ ਕੁੜੀਆਂ ਦਾ ਕੰਪੀਟੀਸ਼ਨ ਥੋੜ੍ਹਾ ਘੱਟ ਹੈ, ਪਰ ਇਹਦੇ 'ਚ ਰਿਜ਼ਲਟ ਓਰੀਐਂਟਡ ਹੈ। ਜੇ ਮਿਹਨਤ ਕਰਾਂਗੇ ਤਾਂ ਡੈਫੀਨੇਟਲੀ ਰਿਜ਼ਲਟ ਜਿਹੜਾ ਹੈਗਾ ਨੈਸ਼ਨਲ ਲੈਵਲ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਪਹੁੰਚਾਂਗੇ। ਔਰ ਪੰਜਾਬ ਦੇ ਜਿਹੜੇ ਪਲੇਅਰ ਨੇ, ਇਸ ਵੇਲੇ ਜਦੋਂ ਵੀ ਕੋਈ ਟੀਮ ਬਾਹਰ ਜਾਂਦੀ ਹੈ, ਹਰ ਵਾਰੀ ਇੱਕ ਜਾਂ ਦੋ ਪਲੇਅਰ ਪੰਜਾਬ ਦੇ ਜਾਂਦੇ ਹੀ ਨੇ ਇੰਟਰਨੈਸ਼ਨਲ ਟੂਰਨਾਮੈਂਟ ਦੇ ਵਿੱਚ। ਔਰ ਹੁਣੇ ਹੀ ਸਾਡਾ ਸਵਿਟਜ਼ਰਲੈਂਡ ਦੇ ਵਿੱਚ ਆਪਣਾ ਇਹਦੇ 'ਚ ਆਰਚਰਸ ਦੇ ਅਤੇ ਕੋਚਿਸ ਦੇ ਲਈ ਉਹਨਾਂ ਨੇ ਆਪਣਾ ਸੈਮੀਨਾਰ ਕਰਵਾਇਆ ਸੀ। ਉਹਦੇ 'ਚ ਦੋ ਆਰਚਰਸ ਗਏ ਸੀਗੇ, ਸਾਡੇ ਆਰਚਰੀ ਕੋਚਿਸ ਗਏ ਸੀਗੇ, ਜਿਹੜੇ ਉੱਥੇ ਕੁਆਲੀਫਾਈ ਹੋ ਕੇ ਆਏ ਨੇ। ਹੁਣ ਇਸ ਤੋਂ ਬਾਅਦ ਕੋਰੀਆ 'ਚ ਜਾ ਰਹੇ ਨੇ ਦੋ ਦੋ ਆਰਚਰਸ ਅਤੇ ਪਲੱਸ ਨਾਲ ਆਰਚਰਸ ਦੇ ਕੋਚਿਸ।
ਕੋਈ ਆਪਣੇ ਏਸ਼ੀਅਨ ਜਾਂ ਓਲੰਪਿਕਸ ਦੇ ਵਿੱਚ ਵੀ ਕੁਝ ਕੋਈ ਹਾਸਲ ਕੀਤਾ ਮੁਕਾਮ?
ਏਸ਼ੀਅਨ ਦੇ ਵਿੱਚ ਮੈਡਲਿਸਟ ਹੈਗੇ ਨੇ ਪੰਜਾਬ ਦੇ, ਕੁੜੀ ਪੁਰਨੀਤ ਕੌਰ ਹੈਗੀ ਹੈ। ਓਲੰਪਿਕਸ ਦੇ ਵਿੱਚ ਹਰਵਿੰਦਰ ਹੈ, ਪੜ੍ਹਦਾ ਪੰਜਾਬੀ ਯੂਨੀਵਰਸਿਟੀ 'ਚ ਹੈ, ਉਂਝ ਉਹ ਚੀਕੇ ਦਾ ਹੈ, ਪਰ ਹੈ ਉਹ ਸਾਡਾ ਹੀ ਪ੍ਰੋਡਕਟ ਹੈ, ਪੰਜਾਬੀ ਯੂਨੀਵਰਸਿਟੀ ਦਾ ਪ੍ਰੋਡਕਟ ਹੈ। ਔਰ ਹੁਣ ਵੀ ਇਹ ਜਿਹੜੀਆਂ ਆਉਣ ਵਾਲੀਆਂ ਓਲੰਪਿਕਸ ਹੈਗੀਆਂ, ਉਹਦੇ ਵਿੱਚ ਆਲਰੇਡੀ ਕੁਆਲੀਫਾਈ ਕਰ ਚੁੱਕੇ ਹੈ। ਕੋਟਾ ਸਾਡਾ ਰਿਜ਼ਰਵ ਹੈ, ਹੁਣ ਉਹਨਾਂ ਦੀ ਸਿਲੈਕਸ਼ਨ ਪ੍ਰੋਸੈਸ ਚੱਲ ਰਿਹਾ ਹੈ। ਇਸ ਵੇਲੇ ਫੈਜ਼ਾ ਕੱਪ ਦੇ ਵਿੱਚ ਦੁਬਈ ਦੇ ਵਿੱਚ ਵੀ ਟੂਰਨਾਮੈਂਟ ਹੋਏਗਾ, ਉਹਦੇ ਵਿੱਚੋਂ ਕੁਆਲੀਫਿਕੇਸ਼ਨ ਹੋ ਸਕਦੀ ਹੈ। ਤੇ ਰੀਕਰਵ ਕੈਟੇਗਰੀ ਦੇ ਵਿੱਚ ਆਲਰੇਡੀ ਇੱਕ ਸਲੋਟ ਸਾਨੂੰ ਪੈਰਿਸ ਦੇ ਲਈ ਮਿਲ ਚੁੱਕਾ ਹੈ ਔਰ ਪੈਰਾ ਦੇ ਵਿੱਚ ਸਾਡੇ 4-5 ਸਲੋਟ ਆਉਣ ਦੀ ਉਮੀਦ ਕਰਦੇ ਹਾਂ।
Thank you sir.
Please.